ਪਟਿਆਲਾ ਦੇ gurudwara dukhnivaransahib ਦੇ ਬਾਹਰ ਦੇਰ ਰਾਤ ਇੱਕ ਸ਼ਖਸ ਵੱਲੋਂ ਹੰਗਾਮਾ ਕੀਤਾ ਗਿਆ। ਇਸੇ ਦੌਰਾਨ ਆਪਣੀ ਗੱਡੀ ਦੇ ਨਾਲ ਕਈਆਂ ਨੂੰ ਟੱਕਰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਦੁਕਾਨਾਂ ਵੀ ਭੰਨੀਆਂ ਨੇ ਤੇ ਦੁਕਾਨਦਾਰ ਦੇ ਨਾਲ ਕੁੱਟਮਾਰ ਕਰਨ ਦਾ ਮਾਮਲਾ ਵੀ ਸਾਹਮਣੇ ਆ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਇਸ ਦਾ ਵੀਡੀਓ ਜੋ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਿਹਾ ਹੈ। ਮੌਕੇ ਤੇ ਪੁਲਿਸ ਪਹੁੰਚ ਗਈ। ਫਿਲਹਾਲ ਪੁਲਿਸ ਨੇ ਸ਼ਖਸ ਨੂੰ ਗ੍ਰਿਫਤਾਰ ਕਰ ਲਿਆ। ਤੁਹਾਨੂੰ ਦੱਸ ਦਈਏ ਕਿ ਜਦੋਂ ਦੁਕਾਨਦਾਰ ਆਪਣੀ ਦੁਕਾਨ ਬੰਦ ਕਰ ਰਿਹਾ ਸੀ ਤਾਂ ਉਸ ਵੇਲੇ ਦੂਜੇ ਦੁਕਾਨਦਾਰ ਨੇ ਉਸ ਉੱਤੇ ਇੱਟਾਂ, ਪੱਥਰ ਤੇ ਗੰਡਾਸਿਆਂ ਨਾਲ ਹਮਲਾ ਕਰ ਦਿੱਤਾ ਅਤੇ ਗੁਰਦੁਆਰਾ ਸਾਹਿਬ ਦੇ ਬਾਹਰ ਬੈਠੇ ਲੋਕਾਂ ਤੇ ਗੱਡੀ ਚੜਾ ਦਿੱਤੀ। ਉੱਥੇ ਹੀ ਕੁੱਟਮਾਰ ਦੇ ਸ਼ਿਕਾਰ ਹੋਏ ਦੁਕਾਨਦਾਰ ਨੇ ਕਿਹਾ ਕਿ ਉਸ ਨੇ ਗੱਡੀ ਉਸ ਦੇ ਜੀਜੇ ਦੇ ਲੱਤਾਂ ਤੇ ਚੜਾ ਦਿੱਤੀ, ਜਿਸ ਕਾਰਨ ਉਸ ਦੇ ਜੀਜੇ ਦੀਆਂ ਲੱਤਾਂ ਟੁੱਟ ਗਈਆਂ। ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ ਹੈ?
ਕੀ ਨਾਮ ਹੈ?
ਭਾਈ ਪਾਰਸ ਨਾਂ ਹੈ, ਮੇਰੀ ਦੁਕਾਨ ਹੈ ਜੀ।
ਕਿੱਥੇ ਰਹਿੰਦੇ ਹੋ ਬਾਈ?
ਆ ਭਾਈ ਦੁਖਨਿਵਾਰਨ ਸਾਹਿਬ ਕੋਲ ਹੀ ਰਹਿੰਦੇ।
ਦੁਕਾਨ ਕਿਸ ਚੀਜ਼ ਦੀ ਹੈ?
ਮੇਰੀ ਕੜੇ ਕਿਰਪਾਨਾਂ ਦੀ ਧਰ ਮਾਮਲਾ ਕੋਈ ਭਾਈ ਸ਼ਟਰ ਬੰਦ ਕਰਕੇ ਜਾਣ ਲੱਗੇ ਸੀ ਅਸੀਂ, ਪਤਾ ਨਹੀਂ ਕੀ ਹੈ, ਅੱਖਾਂ ਘੂਰਨ ਲੱਗ ਗਿਆ, ਘੂਰੀ ਜਾਂਦਾ ਘੂਰੀ ਜਾਂਦਾ, ਫਿਰ ਗੰਦੀਆਂ ਗੰਦੀਆਂ ਗਾਲਾਂ ਕੱਢਣ ਲੱਗ ਗਿਆ।
ਇਹ ਮਾਮਲਾ ਕੀ ਹੈ ਜਿਹੜਾ ਹੋਇਆ? ਇੱਧਰ ਕੈਮਰੇ
ਗੰਦੀਆਂ ਗੰਦੀਆਂ ਗਾਲਾਂ, ਅਸੀਂ ਦੋਵੇਂ ਖੜੇ, ਮੈਂ ਗਾਲਾਂ ਕੱਢ ਰਿਹਾ। ਗਾਲਾਂ ਬਾਅਦ ਪਾਸੇ ਸਵੇਰੇ ਸੀਡੀ ਕਢਾਉਣਾ ਉਹਦੇ ਕੈਮਰੇ 'ਚ ਆਏਗਾ। ਉਹਨੇ ਆਪਣੇ ਦੁਕਾਨ ਤੋਂ ਜੋ ਗੰਡਾਸੀ, ਜੋ ਕੜੇ ਕਿਰਪਾਨਾਂ ਉਹਦੀ ਪਏ ਆ ਭਾਜੀ, ਜੱਜ ਕੇ ਮਾਰਨ ਲੱਗ ਗਿਆ। ਮੈਂ ਆਪਣੀ ਜਾਨ ਬਚਾਈ, ਉੱਪਰ ਭੱਜ ਗਏ ਅਸੀਂ। ਮਾਰਾ ਭੱਜਿਆ ਅਸੀਂ, ਮੈਂ ਕਿਹਾ ਮੁੰ- ਸੰਗਤ ਨੇ ਕਿੱਥੇ ਗਿਆ ਮੁੰਡਾ? ਸੰਗਤ ਨੇ ਭਾਈ ਗੰਡਾਸੀ ਗੰਡੂਸੀ ਖੋਈ, ਗਾਲਾਂ ਗੁਲਾ ਕਰ ਦੋ ਮੁੰਡੇ ਭੱਜ ਗਿਆ, ਉਹ ਚਲਾ ਗਿਆ। ਅਸੀਂ ਚਲਾ ਫਿਰ ਬੰਦਾਣ ਲੱਗੇ, ਮੇਰੇ ਜੀਜੇ ਵਗੈਰਾ ਫੈਮਿਲੀ ਆ ਗਈ ਮੇਰੀ। ਇੱਕਦਮ ਗੱਡੀ ਲੈ ਕੇ ਆਇਆ। ਇਹਦਾ ਪਿਓ ਕਹਿੰਦਾ, ਮੈਂ ਕਿਹਾ ਇਹਨੂੰ ਬਚਾਓ। ਪਿਓ ਕਹਿੰਦਾ ਦੇਖੀ ਕਿ ਪਾੜ ਦੇ ਜਿਹੜਾ ਪਾੜ ਦੇ। ਗੱਡੀ ਭਾਈ ਉਹਨੇ ਇੰਨੀ ਸਪੀਡ ਚਲਾਈ ਇਹਨੇ ਕੱਢ ਮੇਰੇ ਸਾਹਮਣੇ ਮੇਰੇ ਜੀਜੇ ਥੱਲੇ ਆਇਆ।
ਇਹ ਉੱਪਰ ਚੜਾਈ ਹੈ ਉਹਨੇ?
ਭਾਜੀ ਪੂਰੀ ਸ਼੍ਰੋਮਣੀ ਕਮੇਟੀ ਗਵਾਹ,
ਸਾਰੇ ਪੂਰੀ ਜੀ, ਸਾਰੀ
ਠੀਕ ਹੈ, ਠੀਕ।
ਸਾਡੇ ਕੋਲ ਵੀਡੀਓ ਹੈਗੀ ਭਾਈ, ਵੀਡੀਓ ਹੈਗੀ।
ਸੰਗਤ ਗਵਾਹ ਜੀ, ਭਾਈ ਗੇੜੇ ਕੱਟੇ ਜੀ, ਬੜੇ ਗੇੜੇ ਕੱਟੇ,
ਬੜੇ ਬੰਦੇ ਗੇੜੇ ਕੱਟੇ, ਵਿੱਚ ਮਾਰੋ ਤੇ ਵਿੱਚ ਮਾਰੋ ਤੇ ਵਿੱਚ ਮਾਰ।
ਵੀਡੀਓ ਪਈਆਂ ਨੇ।
ਜਦੋਂ ਅਸੀਂ ਫੜਨ ਲੱਗਿਆ ਪੁਲਿਸ ਆ ਗਈ ਸਾਰੀ, ਪੁਲਿਸ ਸਾਨੂੰ ਉੱਪਰ ਲੈ ਕੇ ਫਿਰ ਉਹਨੂੰ ਲੈ ਕੇ ਸਾਨੂੰ ਕਹ ਇਹ ਬੰਦਾ ਨਸ਼ੇ ਵੀ ਕਰਦਾ।
ਕਿਤਨੇ ਲੋਕ ਜ਼ਖਮੀ ਹੋਏ ਆ ਇਹਦੇ 'ਚ?
ਭਾਜੀ ਮੇਰੇ ਹਿਸਾਬ ਨਾਲ ਤਾਂ
ਮੈਂ ਮੇਰੇ ਵੀ ਚੜਾਈ ਹੈ ਗੱਡੀ ਬਹੁਤ।
ਉਹ ਯਾਰ ਇੱਕ ਮਿੰਟ ਰੁਕ ਜਾਓ, ਪਹਿਲਾਂ ਤੁਸੀਂ ਤਾਂ ਬੋਲੋ।
ਛੇ ਸੱਤ ਬੰਦੇ ਹੋਏ ਆ ਜੀ, ਜੋ ਮੈਂ ਦੇਖਿਆ ਦੋ ਤਿੰਨ, ਬਾਕੀ ਉਹ ਸਾਰੀ ਸੰਗਤ ਕਹਿ ਰਹੀ ਹੈ, ਮੈਂ ਤਾਂ ਹੋਸ਼ ਵੀ ਨਹੀਂ ਨਹੀਂ ਕੋਈ ਕਹਿ ਰਿਹਾ
ਕਿਸੇ ਦੀ ਮੌਤ ਮੂਤ ਵੀ ਹੋਈ ਹੈ?
ਇੱਕ ਮੁੰਡਾ ਸੀਰੀਅਸ ਹੈ ਜੀ।
ਜੀ ਸੀਰੀਅਸ ਹੈ, ਇੱਕ ਦੋ ਦੇ ਲੱਤਾਂ ਦੋਵਾਂ ਦੀ ਚੜੀਆਂ ਗਈਆਂ ਜੀ। ਤੇ ਉਹ ਬੰਦਾ ਕਹਿ ਰਿਹਾ ਮੈਂ ਦੁਕਾਨ ਵੀ ਖੋਲਾਂਗਾ, ਤਾਂ ਪਿਓ ਕਹਿੰਦਾ ਸਭ ਕੁਝ ਕਰਾਂਗਾ। ਤੇ ਬੰਦਾ ਕਦੀ ਵੀ ਨਹੀਂ ਹੋਇਆ ਜੀ ਸਾਡਾ, ਕਦੀ ਵੀ ਨਹੀਂ ਹੋਇਆ ਕੋਈ ਪਹਿਲੀ ਵਾਰ।
ਇਹ ਪਹਿਲਾਂ ਵੀ ਲੜਾਈ ਝਗੜਾ ਹੋਇਆ ਤੁਹਾਡਾ? ਪਹਿਲੀ ਵਾਰ ਹੋਇਆ ਇਹ?
ਕੋਈ ਲੈਣਾ ਦੇਣੀ ਨਹੀਂ ਹੈਗਾ ਸਾਨੂੰ, ਪਤਾ ਨਹੀਂ। ਇਹ ਕਹਿੰਦੇ ਸਾਡਾ ਮੁੰਡਾ ਮੈਂਟਲ ਹੈ, ਕਿਹੜੇ ਪਾਸੋਂ ਮੈਂਟਲ ਹੈ ਜੀ? ਦੁਕਾਨਦਾਰੀ ਰਾ- ਨੌਕਰੀ ਮਿਲੀ ਵੀ ਸ਼੍ਰੋਮਣੀ ਕਮੇਟੀ ਦੇ।
ਪਿਓ ਪੁੱਤਰ ਦੋਨੋਂ ਬੈਠਦੇ ਇੱਥੇ?
ਹਾਂਜੀ, ਦੋਵੇਂ ਪੈਂਦੇ ਨੇ ਜੀ।
ਆ ਦੋਨੋਂ ਬੈਠਦੇ ਆ ਜੀ।
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਭਾਜੀ ਕਤਲ ਦਾ ਕੇਸ ਪਾਵਾਂਗੇ ਇਹਨੂੰ, ਸਾਰੇ ਬੰਦੇ ਦਾ ਮਾਰ ਤੇ ਇਹਨਾਂ ਨੇ ਛੱਡਿਆ ਕਿ ਇਹਨਾਂ ਨੇ ਸਾਡੀ ਦੁਕਾਨ ਦਾ ਬੇੜਾ ਗਰਕ ਕਰਤਾ।
ਆ ਦੇਖੋ ਜੀ, ਆ ਮੇਰਾ ਭਰਾ ਹੈ ਜੀ, ਇਹਦੇ ਪਾ- ਪਾਰਸ ਜਨਰਲ ਸਟੋਰ ਦਾ ਨਾਮ ਹੈ ਜੀ, gurudwara dukhnivaaran ਤੇ ਸੱਤ ਨੰਬਰ।
ਸਨੀ ਸਨੀ ਸਾਡੀ ਗੱਡੀ
ਮਾਮਲਾ ਕੀ ਹੋਇਆ ਇਹ?
ਮਾਮਲਾ ਇਹ ਹੈ ਜੀ, ਇਹ ਮੇਰੀ ਅਠਾਰਾਂ ਵੀਹ ਸਾਲ ਪੁਰਾਣੀ ਸਾਡੀ ਯਾਰੀ ਦੋਸਤੀ ਹੈ, ਰਿਸ਼ਤੇਦਾਰੀ ਵੀ, ਅਸੀਂ ਇੱਥੇ ਬੈਠਦੇ ਹਾਂ ਆ ਕੇ।
ਬੜੇ ਪੰਜ ਛੇ ਬੰਦੇ ਗੱਡੀ ਚੜਾ
ਇਹਨਾਂ ਨਾਲ ਵੀ ਸਾਡੀ ਬੜੀ ਦੂਰ ਦੀ ਰਿਸ਼ਤੇਦਾਰੀ ਹੈਗੀ ਹੈ। ਬਟ ਇਹਨਾਂ ਦਾ ਕੀ ਹੈ ਵੀ ਇਹਦੀ ਦੁਕਾਨ ਤੇ ਕੋਈ ਗਾਹਕ ਆ ਜਾਏ, ਇਹ ਗਵਾਂਢੀ ਨੇ ਦੋਨੇ, ਇਹਦੀ ਦੁਕਾਨ ਤੇ ਕੋਈ ਗਾਹਕ ਆ ਜਾਏ, ਕੁਛ ਆ ਜਾਏ, ਕੋਈ ਯਾਰ ਦੋਸਤ ਆ ਜਾਏ, ਇਹਨੂੰ ਧਮਕੀ ਦਿੰਦਾ, ਤੇਰੀ ਦੁਕਾਨ ਤੇ ਕੋਈ ਬੰਦਾ ਨਹੀਂ ਆਉਣ ਦੇਵਾਂਗਾ, ਦੁਕਾਨ ਨਹੀਂ ਆਉਣ ਦੇਵਾਂਗਾ। ਗਾਹਕ ਆ ਜਾਏ, ਉਹਨੂੰ ਬਾਂਹ ਫੜ ਕੇ ਬਾਹਰ ਖਿੱਚ ਲਏਗਾ। ਸਾਰੀ ਸੰਗਤ ਗਵਾਹ ਹੈ।
ਅਸੀਂ ਵੀਰੇ ਸ਼ਟਰ ਬੰਦ ਕਰਕੇ ਜਾਣ ਲੱਗੇ ਸੀ,
ਰੁਕ ਜਾਓ ਭਾਜੀ ਇੱਕ ਮਿੰਟ।
ਅਸੀਂ ਅੱਜ ਬੈਠੇ ਪਏ ਸੀ ਇੱਥੇ ਆਪਣਾ ਦੁਕਾਨ ਦੇ ਅੰਦਰ, ਸ਼ਟਰ ਬੰਦ ਕਰਨ ਲੱਗਿਆ, ਮੈਂ ਕਿਹਾ ਚੱਲ ਚੱਲੀਏ, ਬਾਹਰ ਖੜੇ ਆ, ਅੱਖਾਂ ਕੱਢਣ ਲੱਗ ਗਿਆ, ਗਾਲਾਂ ਕੱਢਣ ਲੱਗ ਗਿਆ ਉੱਥੋਂ ਦੀ ਐਵੇਂ ਦੇਖ ਦੇਖ ਕੇ
ਫਿਰ ਇੱਟਾਂ ਦੇ ਇੱਟਾਂ ਸ਼ੁਰੂ ਕਰਤੀਆਂ
ਕੌਣ ਹੈ, ਕੌਣ ਹੈ ਇਹ?
ਫਲਾਣਾ। ਇਹ ਗਵਾਂਢੀ ਹੈ ਜੀ ਇਹਨਾਂ ਦੀ, ਪਹਿਲੇ ਹਲਵਾਈ ਦੀ ਦੁਕਾਨ ਸੀ, ਹੁਣ ਪਤਾ ਨਹੀਂ ਇੱਕ ਕਾਰ ਵਗੈਰਾ ਸਾਰੇ ਇਹਨੇ ਰੱਖੇ ਰੁੱਖੇ ਨੇ। ਉਹਦੇ ਫਾਦਰ ਨੂੰ ਲੈ ਕੇ ਜਾ ਰਹੇ, ਤੁਸੀਂ ਦੇਖ ਹੀ ਲਿਆ ਹੋਣਾ।
ਸਾਨੂੰ ਬਾਹਰ ਅਸੀਂ ਖੜੇ ਆ, ਸਕੂਟੀ ਤੇ ਬਹਿ ਲੱਗੇ ਸੀ, ਗਾਲਾਂ ਕੱਢਣ ਲੱਗ ਗਿਆ ਗੰਦੀਆਂ ਗੰਦੀਆਂ, ਇਹਨੂੰ ਵੀ ਮੈਨੂੰ ਵੀ, ਕਿ ਫਲਾਣਾ ਹੈ, ਢੀਮਕਾ ਹੈ, ਤੁਸੀਂ ਮੁਸਲਮਾਨ ਹੋ, ਮੈਂ ਦਾੜੀ ਤੇਰੀ ਪੱਟ ਦਾਂਗਾ, ਇਹ ਕਰ ਦਾਂਗਾ, ਝਾੜ ਦਾਂਗਾ। ਕਹਿਣ ਨੂੰ ਇਹ ਵੀ ਸਰਦਾਰ ਹੈ, ਦੁੱਖ ਨਿਵਾਰਨ ਨੇ ਡਿਊਟੀ ਕਰਦਾ ਏ। ਇਹਨਾਂ ਨੂੰ ਦੁਕਾਨਾਂ ਦੇ ਰੱਖੀ ਹੈ ਸ਼੍ਰੋਮਣੀ ਕਮੇਟੀ ਨੇ, ਡਿਊਟੀ ਦੇ ਰੱਖੀ ਹੈ। ਨਸ਼ੇ ਕਰਕੇ ਦੁਕਾਨ ਤੇ ਬੈਠਦਾ, ਡਿਊਟੀਆਂ ਕਰਦਾ। ਮੈਨੂੰ ਕਹਿੰਦਾ, ਮੈਂ ਸਾਹਮਣੇ ਖੜ ਕੇ, ਇਹਦੇ ਪਿਓ ਨੇ ਇਹਨੂੰ ਗੱਲ ਕਹੀ ਹੈ, ਕਹਿੰਦਾ ਟੈ- ਮੈਂ ਇਹਦੇ ਬਾਪੂ ਨੂੰ ਕਿਹਾ ਵੀ ਮੈਂ ਕਿਹਾ ਬ- ਅੰਕਲ ਬਦਤਮੀਜੀ ਬੋਲ ਰਿਹਾ ਮੈਨੂੰ, ਵੀ ਇਹਨੂੰ ਹਟਾ ਲਓ, ਵੀ ਬਦਤਮੀਜੀ ਬੋਲ ਰਿਹਾ ਸਾਨੂੰ। ਇਹਨੇ ਵੀ ਕਿਹਾ ਵੀ ਅੰਕਲ ਗਵਾਂਢਗਿਰੀ ਹੈ, ਵੀ ਫਿਰ ਤੁਸੀਂ ਲਾਂਬਾ ਦਿੰਦੇ ਹੋ। ਇਹਦਾ ਬਾਪੂ ਕਹਿੰਦਾ ਮੈਂ ਬੈਠਾ, ਕਹਿੰਦਾ ਸ਼ਾਇਦ ਉੱਤੇ ਆ, ਕਹਿੰਦਾ ਬੋਲ, ਕਹਿੰਦਾ ਉਹਨੇ ਸ਼ਹਿ ਦਿੱਤੀ ਹੈ, ਕਹਿੰਦਾ ਮੇਰੇ ਸਾਹਮਣੇ ਬੋਲ,
ਦੇ ਇੱਟ ਦੇ ਕਿਰਪਾਨ
ਇੱਕ ਮਿੰਟ ਭਾਜੀ, ਇੱਕ ਮਿੰਟ ਰੁਕੋ।
ਕਹਿੰਦਾ ਮੈਂ ਬੈਠਾ, ਕਹਿੰਦਾ ਬੋਲ। ਹੋਰ ਗੰਦੀਆਂ ਗਾਲਾਂ ਕੱਢੀਆਂ। ਇੱਧਰ ਆਇਆ, ਇੱਟਾਂ ਚੱਕੀਆਂ ਦੀ ਦੁਕਾਨ ਤੋਂ, ਆਹ ਦੇਖ ਸਕਦੇ ਹੋ ਤੁਸੀਂ ਹਾਲ, ਇੱਟਾਂ ਮਾਰੀਆਂ ਦੀ ਦੁਕਾਨ 'ਚ, ਕੜਿਆਂ ਦੇ ਗੁੱਛੇ ਸਰਵਲੋ ਦੇ ਉਹ ਗਿਰੇ ਪਏ ਨੇ ਹਲੇ ਵੀ ਅੰਦਰ, ਉਹ ਮਾਰੇ ਨੇ ਕਿਰਪਾਨਾਂ।
ਤੇ ਭਾਜੀ ਐਸਜੀਪੀਸੀ ਨੇ ਆਈ ਬਣੀ ਦੁਕਾਨਾਂ ਸੀ।
ਤੇ ਤਿੰਨ ਬੰਦੇ ਸੀਗੇ, ਇੱਕ ਇਹਦਾ ਫਾਦਰ, ਇੱਕ
ਕਿੰਨੇ ਲੋਕ ਸੀ, ਕਿੰਨੇ ਲੋਕ ਸੀ ਟੋਟਲ?
ਇੱਕ ਇੱਕ ਬੰਦਾ ਕਮਾਂਡੋ ਯਾਰ, ਇੱਕ ਕਮਾਂਡੋ।
ਇਹ ਆਪ, ਇੱਕ ਇਹਦੇ ਕੋਲੇ ਮੁੰਡਾ ਕੰਮ ਕਰਦਾ ਕਮਾਂਡੋ ਉਹਨੂੰ ਕਹਿੰਦੇ ਨੇ, ਮੈਨੂੰ ਉਹਦਾ ਨਾਮ ਨਹੀਂ ਪਤਾ, ਉਹ ਹੁਣੀ ਮਹੀਨੇ ਦੋ ਮਹੀਨੇ ਤੋਂ ਇਹਨੇ ਰੱਖਿਆ। ਉਹ ਧਮਕੀ ਦਿੰਦਾ ਮੇਰੇ ਫੋਲੋਵਰ ਬੜੇ ਨੇ, ਮੇਰੇ ਪੇਜ ਤੇ ਨੇ, ਮੈਂ ਫਲਾਣੇ ਤੋਂ ਨੌਕਰੀ ਛੱਡ ਕੇ ਆਇਆ, ਮੈਂ ਹੁਣ ਤੁਹਾਨੂੰ ਇਹ ਕਰਦਾ, ਮੈਂ ਇਹ ਕਰਦਾਗਾ, ਮੈਂ ਸਾਹਮਣੇ ਕ- ਆਪਣਾ ਅਜੀਤਪਾਲ ਦੇ ਸਾਹਮਣੇ ਖੜ ਕੇ, ਕੋਹਲੀ ਸਾਹਿਬ ਦੇ ਸਾਹਮਣੇ ਖੜ ਕੇ ਕਰਵਾਦਾ।
ਇਹਦਾ ਪਿਓ ਕਹਿੰਦਾ ਮੈਂ ਝਾੜੂ ਨਾਲ ਆ, ਤੁਹਾਡਾ ਕੁਛ ਨਹੀਂ ਕਰਨ ਦਿੰਦਾ।
ਸਾਡਾ ਕੋਹਲੀ ਸਾਹਿਬ ਨਾਲ, ਝਾੜੂ ਨਾਲ, ਕਿਸੇ ਪਾਰਟੀ ਨਾਲ ਕੋਈ ਲੈਣ ਦੇਣ ਨਹੀਂ, ਕੋਈ ਵੈਰ ਨਹੀਂ, ਪਰ ਸਾਨੂੰ ਨਹੀਂ ਪਤਾ ਇਹ ਬੰਦਾ ਸੱਚਾ ਹੈ ਝੂਠਾ ਹੈ। ਉਹਨਾਂ ਦੇ
ਇਹ ਕਿੰਨੇ ਦਿਨ ਤੱਕ ਤੁਹਾਡੀ ਲੜਾਈ ਝਗੜਾ ਚੱਲਦਾ ਹੈ?
ਕੁਛ ਵੀ ਨਹੀਂ ਜੀ,
ਕਿੰਨੇ ਦਿਨ ਤੋਂ?
ਅੱਜ ਸ਼ਾਮ ਨੂੰ ਹੋਈ ਹੈ ਜੀ।
ਹੁਣੇ ਕੁਛ ਨਹੀਂ ਹੈ।
ਅੱਜ ਹੋਈ ਹੈ,
ਹੁਣੇ ਹੋਈ ਘੰਟੇ
ਹਾਂਜੀ,
ਪਹਿਲਾਂ ਵੀ ਨਹੀਂ ਹੋਈ ਕਦੀ?
ਪਹਿਲਾਂ, ਕਦੀ ਕਦੀ ਵੀ ਨਹੀਂ ਹੋਈ ਜੀ, ਕਦੀ ਕੁਛ ਨਹੀਂ ਹੋਇਆ ਸਾਡੇ ਨਾਲ।
ਅੱਜ ਸ਼ਾਮ ਨੂੰ ਹੋਈ ਹੈ ਜੀ। ਆ ਹੁਣ ਅ, ਇੱਕ ਘੰਟਾ ਹੀ ਹੋਇਆ ਇਸ ਗੱਲ ਨੂੰ। ਉਹ ਇਹਨੂੰ ਕਾਰਵਾਈ
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਭਾਜੀ ਉਹਨੇ
ਕਰਦੇ ਆ। ਇੱਕ ਮਿੰਟ ਜੀ, ਪਹਿਲੇ ਤੁਸੀਂ ਪੂਰੀ ਗੱਲ ਸੁਣੋ।
ਸੰਗਤ ਖੜੀ ਹੈ, ਸੰਗਤ ਨੂੰ ਪੁੱਛੋ।
ਇੱਥੇ ਗੱਲ ਖਤਮ ਨਹੀਂ ਹੋਈ। ਉਸ ਤੋਂ ਬਾਅਦ ਇਹ ਮਾਰ ਮੂਰ ਕੇ ਸੰਗਤ ਨੇ ਇਹ ਕੋਲੋਂ ਬਰਸ਼ੇ ਖੋਏ ਨੇ, ਕਿਰਪਾਨਾਂ ਖੋਈਆਂ ਨਹੀਂ, ਸੰਗਤ ਸਾਹਮਣੇ ਗਵਾਹ ਖੜੀ ਹੈ। ਫਿਰ ਇਹ ਚਲਾ, ਇਹਦੇ ਬਾਪੂ ਨੇ ਇਹਨੂੰ ਭਜਾਤਾ ਮੋਟਰਸਾਈਕਲ ਤੇ। ਫਿਰ ਇਹ ਲਿਆਇਆ ਬਲੈਰੋ ਗੱਡੀ ਡਾਲੇ ਵਾਲੀ, ਸੰਗਤ ਦੇ ਉੱਤੇ ਲਿਆ ਕੇ ਇਹਨੇ ਪੂਰੇ ਗੁਰਦੁਆਰੇ ਉਰੇ ਗੇੜੇ ਦਿੱਤੇ ਆ ਵੀ ਇੱਕ ਸੌ ਚਾਲੀ ਦੀ ਸਪੀਡ ਤੋਂ ਵੀ ਵੱਧ ਹੋਣੀ ਗੱਡੀ ਦੀ।
ਬੁਲਾ ਗੱਡੀ ਟੱਕਰਾਂ ਮਾਰ ਕੇ ਆ ਖੜੇ ਭਾਈ, ਸਾਰੇ ਖੜੇ ਆ, ਸ਼੍ਰੋਮਣੀ ਕਮੇਟੀ ਪੂਰੀ ਗਵਾਹ ਹੈ।
ਆ ਸਾਰੀ ਸੰਗਤ ਗਵਾਹ ਖੜੀ ਹੈ, ਜਿਹਨੂੰ ਮਰਜ਼ੀ ਪੁੱਛ ਸਕਦੇ ਹੋ।
ਕਿੰਨੇ ਲੋਕ ਜ਼ਖਮੀ ਹੋਏ ਆ ਇਹਦੇ 'ਚ?
ਭਾਈ ਇੱਕ ਤਾਂ ਮੇਰਾ ਜੀਜਾ, ਉਹਦੇ ਲੱਤਾਂ ਦੇ,
ਮੇਰੇ ਹਿਸਾਬ ਨਾਲ ਜਿਹੜੇ ਹਾਲੇ ਸੰਗਤ ਦੱਸ ਰਿਹਾ ਛੇ ਸੱਤ ਨੇ, ਹਾਲੇ ਹਸਪੀਟਲ ਅਸੀਂ ਚੱਲੇ ਆ, ਸਾਨੂੰ ਨਹੀਂ ਪਤਾ ਵੀ ਕਿੰਨੇ ਬੰਦੇ ਨੇ, ਜੋ ਲੋਕੀ ਦੱਸ।
ਇੱਕ ਤਾਂ ਭਾਈ ਦੋ ਨੂੰ ਤਾਂ ਹੋਸ਼ ਨਹੀਂ ਆਏ, ਉਹਨਾਂ ਦਾ ਬੇਟਾ ਭਾਜੀ ਇੱਕ ਤਾਂ
ਇੱਕ ਮਿੰਟ, ਇੱਕ ਮਿੰਟ।
ਇੱਕ ਇਹਦਾ ਸਕਾ ਜੀਜਾ, ਉਹਦੀਆਂ ਦੋਨੋਂ ਲੱਤਾਂ ਥੱਲੇ ਟੁੱਟ ਗਈਆਂ ਨੇ ਗੱਡੀ ਦੇ ਥੱਲੇ ਆ ਕੇ। ਇੱਕ ਸਾਨੂੰ ਕੋਈ ਕਹਿ ਰਿਹਾ ਪਤਾ ਨਹੀਂ ਡੈਥ ਹੋਈ ਹੈ ਕਿਸੇ ਦੀ, ਨਹੀਂ ਹੋਈ, ਸਾਨੂੰ ਇਹਦੇ ਬਾਰੇ ਹਾਲੇ ਕਨਫਰਮ ਨਹੀਂ ਹੈ।
ਕਦੀ ਕਿਸੇ ਨੇ
ਹਾਲੇ ਸਾਨੂੰ ਕੋਈ ਛੇ ਕਹਿ ਰਿਹਾ, ਕੋਈ ਸੱਤ ਕਹਿ ਰਿਹਾ।
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਕਾਰਵਾਈ ਹੈ ਜੀ, ਤੇ ਕਤਲ ਦਾ ਪਰਚਾ ਬਣੇਗਾ ਇਹਦੇ ਤੇ, ਇਹਦੀ ਨੌਕਰੀ ਤੋਂ ਇਹਨੂੰ ਸ਼੍ਰੋਮਣੀ ਕਮੇਟੀ ਬਾਹਰ ਕੱਢੇ, ਇਹਦੀਆਂ ਦੁਕਾਨਾਂ
ਭਾਜੀ ਇਹ ਦੁਕਾਨ ਬੰਦ ਹੋਏਗੀ।
ਹੁਣ ਪੁਲਿਸ ਆਈ ਹੈ ਮੌਕੇ ਤੇ?
ਦੋਨੋਂ ਲੈਣ।
ਪੁਲਿਸ ਆਈ ਹੈ?
ਪੁਲਿਸ ਆਈ ਹੈ ਜੀ, ਅੱਧਾ ਪੌਣੇ ਘੰਟੇ ਬਾਅਦ ਪੁਲਿਸ ਆਈ ਹੈ।
ਆ ਗਈ ਸੀ
ਇਹਨੇ ਪਰ ਮੈਨੂੰ ਇਹ ਗੱਲ ਕਹੀ ਸੀ, ਕਹਿੰਦਾ ਵੀ ਮੈਂ ਸਾਹਮਣੇ ਖੜ ਕੇ, ਕਹਿੰਦਾ ਜਿਹਨੂੰ ਪੁਲਿਸ ਨੂੰ ਫੋਨ ਮਾਰਨਾ, ਅਸੀਂ ਇੱਥੇ ਹੱਥ ਨਹੀਂ ਚੱਕਿਆ, ਅਸੀਂ ਇਹਦੀ ਦੁਕਾਨ ਤੇ ਇੱਕ ਇੱਟ ਨਹੀਂ ਮਾਰੀ, ਸਾਰੀ ਸੰਗਤ
ਕਿਸੇ ਨੇ, ਉਹ ਸਾਰੀ ਸੰਗਤ ਕੋਲ।
ਕੋਈ ਸੀਸੀਟੀਵੀ ਫੁਟੇਜ ਹੈਗੀ ਹੈ?
ਸਾਰੇ ਕੈਮਰੇ ਗਵਾਹ ਨੇ। ਸਾਡਾ ਸੀਸੀਟੀਵੀ ਲੱਗਿਆ ਪਰ ਸਾਡਾ ਨੈਟ ਨਹੀਂ ਚੱਲ ਰਿਹਾ, ਬੰਦ ਆ, ਪਰ ਗੁਰਦੁਆਰੇ ਦੀਆਂ ਚੱਲ ਰਹੀਆਂ ਨੇ, ਸਾਰੀ ਮਾਰਕੀਟ ਦੇ ਕੈਮਰੇ
ਚੱਲ ਚੱਲ ਮੇਰੇ ਮੈਮਰੀ ਦੇਖ
ਠੀਕ ਹੈ ਜੀ,
ਹੈਗੇ ਆ।
ਲਾਂਗੇ ਫਿਰ ਵੀ ਮੈਮਰੀ ਕਾਰਡ।
ਠੀਕ ਹੈ।
ਮੇਰਾ ਸਿਮਰਨ।
ਇਹ ਮਾਮਲਾ ਕੀ ਹੈ ਜਿਹੜਾ ਲੜਾਈ ਝਗੜਾ ਹੋਇਆ?
ਇਹ ਕੋਈ ਮਾਮਲਾ ਨਹੀਂ ਹੈ, ਇਹ ਇੰਝ ਹੀ ਸੜਦਾ ਰਹਿੰਦਾ ਸਾਡੀ ਦੁਕਾਨ ਦੇ ਕੇ, ਔਰ ਸਾਡੀ ਦੁਕਾਨ ਤੇ
ਕੀ ਮਾਮਲਾ?
ਭਾਜੀ
ਕੋਈ ਜ਼ਿਆਦਾ ਮਾਰ ਨਹੀਂ ਹੈਗਾ।
ਇੱਕ ਮਿੰਟ ਭਾਜੀ, ਨਾ ਬੋਲੋ ਵੀਰ ਜੀ।
ਪੂਰੀ ਮਾਰਕੀਟ ਗਵਾਹ ਹੈ।
ਹਾਂਜੀ, ਪੂ- ਪੂਰੀ ਮਾਰਕੀਟ ਗਵਾਹ ਹੈ, ਸੜਦਾ ਹੈ ਸਾਡੇ ਤੋਂ। ਇਹ ਕਿਉਂ ਕਰ ਰਹੇ ਸੀ? ਦੁਕਾਨ ਬੰਦ ਕਰਕੇ ਜਾ ਰਹੇ ਸੀ ਦੋਨੋਂ ਦੋਸਤ ਘਰ, ਕੋਈ ਗਾਹਕ ਆ ਗਿਆ, ਇੰਨੇ ਚ ਹੀ ਸੜ ਗਿਆ ਕਿ ਗਾਹਕ ਕਿਉਂ ਆ ਗਿਆ।
ਮੇਰੇ ਦੋਸਤ ਸ਼ੁਕਰ ਖੜਾ ਸੀ, ਮੇਰੇ ਦੋਸਤਾਂ ਨੇ ਬਚਾ
ਉਹਦੀ
ਇੱਕ ਮਿੰਟ
ਲਿਆ ਮੈਨੂੰ।
ਪੂਰੀ ਪੂਰੀ ਉਹਨੇ ਦੁਕਾਨ, ਪੂਰੇ
ਭਾਜੀ, ਤੁਸੀਂ ਚੁੱਪ ਰਹੋ ਭਾਜੀ।
ਚੱਲ ਚੱਲੀਏ, ਮੈਂ ਚੱਲਦਾ, ਮੈਂ ਹੁਣ ਬੈਠੂਗਾ।
ਸ਼ੀਸ਼ੇ ਪੂਰੇ ਸ਼ੀਸ਼ੇ ਮਾਰਤੇ, ਪੂਰੇ ਗੰਡਾਸੀਆਂ ਚਲਾਈਆਂ ਇਸਨੇ, ਪੂਰੇ ਪੂਰੀ ਗੰਡਾਸੀ ਚਲਾਈ ਹੈ, ਸਾਰਾ ਕੁਝ ਮਾਰ ਮੂਰ ਕੇ ਮੇਰੇ ਭਰਾ ਨੂੰ ਲੈ ਗਿਆ।
ਚੱਲ ਆਪੀ ਚੱਲ, ਨਹੀਂ ਮੈਂ ਦੁਕਾਨ ਤੇ ਰਹਿਣਾ। ਭਾਈ ਮੈਂ ਮੈਮਰੀ ਕਾਰਡ ਦੇਤਾ, ਮੈਂ ਰਿਕਾਰਡਿੰਗ ਵੀ ਦੇਤੀ ਉਹਨਾਂ ਨੂੰ।
ਸਾਰਾ ਕੁਝ ਰਿਕਾਰਡ ਹੋਇਆ। ਮੇਰੀ ਕੁੜੀ ਜ਼ਖਮੀ ਹੋਣ ਲੱਗੀ ਸੀ।
ਇਹ ਪਹਿਲਾਂ ਵੀ ਲੜਾਈ ਝਗੜਾ ਚੱਲ ਰਿਹਾ ਸੀ ਤੁਹਾਡਾ?
ਪਹਿਲਾਂ ਲੜਾਈਆਂ ਚ ਹੁੰਦੀਆਂ ਸੀ, ਪਹਿਲਾਂ ਵੀ ਸੜਦਾ ਸੀ।
ਕੌਣ ਹੈ ਇਹਦੀ ਰਿਸ਼ਤੇਦਾਰ ਹੈ ਤੁਹਾਡੇ?
ਸਾਡਾ ਕੋਈ ਰਿਸ਼ਤੇਦਾਰ ਨਹੀਂ ਹੈ, ਕੋਈ ਰਿਸ਼ਤੇਦਾਰ ਨਹੀਂ ਹੈਗਾ।
ਕੌਣ ਹੈ? ਅੱਛਾ,
ਕੋਈ ਪੁਰਾਣੀ ਰੰਜਿਸ਼ ਹੈ ਜੀ?
ਨਹੀਂ ਜੀ, ਕੋਈ ਰੰਜਿਸ਼ ਨਹੀਂ ਹੈਗੀ।
ਤੇ ਅੱਜ ਇਹ ਕਿੰਨੇ ਵਜੇ ਦੀ ਵਾਕਿਆ ਹੋਈ ਹੈ ਇਹ ਗੱਲ?
ਤੇ ਹੁਣ ਕਿੰਨੇ ਬੰਦੇ ਜ਼ਖਮੀ ਹੋਏ?
ਇਹ ਹੈਗੇ ਸਾਢੇ ਅੱਠ ਦੀ, ਨੌ ਸਾਢੇ ਨੌ ਵਜੇ ਦੀ ਹੈਗੀ ਹੈ।
ਤੇ ਗੱਡੀ ਵੀ ਘੁਮਾਈ ਗਈ, ਜ਼ਖਮੀ ਹੋਇਆ ਕਿੰਨੇ?
ਹਾਂਜੀ, ਉਹ ਨਾ ਉਹਦੇ ਪਿਓ ਪਾਪਾ ਨੇ ਕੀ ਕਿਹਾ, ਗੱਡੀ ਕੰਮਾ ਲੈ ਜਾ, ਸਾਰਿਆਂ ਨੂੰ ਮਾਰ ਦੇ। ਉਹਨੇ ਕੀ ਕੀਤਾ, ਇੰਜ ਇੰਜ ਕਰਕੇ ਸਾਰਿਆਂ ਨੂੰ ਗੱਡੀ ਮਾਰਤੀ। ਮੇਰੇ ਹਸਬੈਂਡ ਦੀ ਦੋਨੋਂ ਲੱਤਾਂ ਟੁੱਟ ਗਈਆਂ। ਉਹ ਇਸ ਟਾਈਮ ਰਜਿੰਦਰਾ 'ਚ ਹੈ। ਔਰ ਉਸ ਤੋਂ ਬਾਅਦ ਇੱਥੇ ਗੱਡੀ ਲਿਆਇਆ, ਮੇਰੀ ਕੁੜੀ ਬਚ ਗਈ ਛੋਟੀ ਤਿੰਨ ਸਾਲ ਦੀ।
ਗੱਡੀ ਅੰਦਰ ਆ ਗਈ?
ਹਾਂਜੀ, ਇੱਧਰ ਤੱਕ ਲੈ ਆਇਆ ਗੱਡੀ, ਪੂਰੇ ਬੰਦੇ ਜ਼ਖਮੀ ਕੀਤੇ ਉਹਨੇ।
ਪੁਲਿਸ ਆ ਗਈ ਮੌਕੇ ਤੇ ਜੀ?
ਪੁਲਿਸ ਆ ਗਈ ਹੈ, ਪਰ ਹੁਣ ਇਹ ਨਹੀਂ ਪਤਾ ਸਾਨੂੰ ਪੁਲਿਸ ਕੀ।
ਹੁਣ ਕਿੱਦਾਂ ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਅਸੀਂ ਇਹ ਕਹਿੰਦੇ ਕਿ ਸਾਡੀ ਇੱਕ ਤਾਂ ਮੈਨੂੰ ਇਹਦੀ ਦੁਕਾਨ ਨਹੀਂ ਖੁੱਲ੍ਹਣੀ ਚਾਹੀਦੀ, ਮੇਰੇ ਭਰਾ ਦੀ ਸੇਫਟੀ ਮੈਨੂੰ ਚਾਹੀਦੀ ਹੈ। ਉੱਪਰੋਂ ਇਹਦੀ ਇਹਦੇ ਐਸ ਜੀ ਪੀ ਸੀ ਵਾਲਿਆਂ ਨੇ ਇਹਨੂੰ ਦੁਕਾਨ ਦਿੱਤੀ ਵੀ, ਉੱਪਰੋਂ ਇਹ ਇੱਥੇ ਜੋਬ ਕਰਦੇ ਨੇ, ਇੱਥੇ gurudawara ਦੁੱਖ ਨਿਵਾਰਨ ਪਾਠ ਕਰਦੇ ਨੇ।
ਪਾਠੀ ਹੈ, ਪਾਠੀ ਹੈ, ਕੀ ਕੰਮ ਹੈ?
ਹਾਂਜੀ, ਇਹ ਵੀ ਦੁਕਾਨ ਇਹਨਾਂ ਕੋਲ ਲੈ ਲਿੱਤੀ ਜਾਵੇ ਜੋਬ। ਇਹ ਸਭ ਨਾਟਕ ਕਰਦਾ ਹੈ।
ਹਿੰਮਤ ਨਾਮ ਹੈ ਜੀ ਮੇਰਾ।
ਹਿੰਮਤ ਜੀ, ਕੀ ਕਿੱਥੇ ਰਹਿੰਦੇ ਹੋ?
ਹਾਂਜੀ, ਇਹ ਆਪਸ 'ਚ ਨਾ ਇਹਨਾਂ ਦੀ, ਮੈਂ ਖਾਲਸਾ, ਮੈਂ ਇੱਥੇ ਰਹਿੰਦਾ ਜੀ, ਤ੍ਰਿਪੜੀ ਰਹਿੰਦਾ ਜੀ।
ਨਹੀਂ, ਕਿੱਥੇ ਰਹਿੰਦੇ ਹੋ ਤੁਸੀਂ? ਅੱਛਾ, ਇਹ ਤਾਂ ਮੱਥਾ ਟੇਕਣ ਆਏ ਸੀ।
ਹਾਂਜੀ, ਮੱਥਾ ਟੇਕਣਾ ਨਹੀਂ, ਮੇਰਾ ਬ੍ਰਦਰ ਹੈ ਜੀ ਮੁੰਡਾ, ਜਿਹਦੀ ਦੁਕਾਨ ਹੈ ਜੀ।
ਇਹ ਮਾਮਲਾ ਕੀ ਹੋਇਆ ਇਹਨਾਂ ਦਾ?
ਅਤੇ ਮਸਲਾ ਇਹ ਹੈ ਅਤੇ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਚੱਲ ਰਹੀ ਸੀ, ਉਹ ਨਿਬੜ ਗਈ ਸੀ ਜੀ। ਅਤੇ ਆਪਸ 'ਚ ਘੂਰ ਰਹੇ ਆਪਸ 'ਚ ਘੂਰ ਰਹੇ ਸੀ ਜੀ।
ਅੱਛਾ, ਆਪਸ ਗੁਆਂਢੀ ਵਾਲੇ
ਉਹ ਕਹਿੰਦਾ ਤੂੰ ਮੈਨੂੰ ਕਿਉਂ ਘੂਰ ਰਿਹਾ? ਉਹ ਕਹਿੰਦਾ ਤੂੰ ਕੀ ਕਰ ਲਏਗਾ, ਤੂੰ ਮੇਰਾ ਕੁਝ ਵਿਗਾੜ ਨਹੀਂ ਸਕਦਾ, ਮੈਂ ਕੋਹਲੀ ਨੂੰ ਜਾਣਦਾ। ਅਸੀਂ ਕਿਹਾ ਜੀ ਚਲੋ ਛੱਡੋ, ਕੋਈ ਗੱਲ ਨਹੀਂ। ਉਹ ਕਿਰਪਾਨ ਲੈ ਕੇ ਆਇਆ, ਮੁੰਡੇ ਦੇ ਕਿਰਪਾਨ ਮਾਰੀ ਜੀ ਉਹਨੇ। ਮੈਂ ਕਿਰਪਾਨ ਛਡਾਈ ਦੁਕਾਨ ਦੇ ਅੰਦਰ ਵੜ ਕੇ ਜੀ।
ਦੁਕਾਨ ਦੇ ਵਿੱਚ ਵੜ ਕੇ ਮਾਰੇ?
ਮੈਂ ਕਿਰਪਾਨ ਛਡਾਈ, ਫਿਰ ਉਹਨੇ ਗੰਡਾਸੀ ਮਾਰੀ ਜੀ, ਫਿਰ ਉਹਨੇ ਇੱਟਾਂ ਮਾਰੀਆਂ, ਸਾਰੇ ਸ਼ੀਸ਼ੇ ਤੋੜਤੇ ਜੀ ਦੁਕਾਨ ਦੇ।
ਕਿੰਨੇ ਲੋਕ ਜ਼ਖਮੀ ਹੋਏ ਆ ਇਹਦੇ 'ਚ?
ਛੇ ਸੱਤ ਮੁੰਡੇ ਜ਼ਖਮੀ ਹੋਏ ਆ ਜੀ, ਇੱਕ ਮੁੰਡਾ ਤਾਂ ਸੀਰੀਅਸ ਹੈ ਜੀ, ਇੱਕ ਮੁੰਡਾ ਸੀਰੀਅਸ ਹੈ ਜੀ।
ਤੇ ਗੱਡੀ ਗੱਡੀ ਨਾਲ ਮਾਰੀ ਹੈ ਸਾਰਿਆਂ ਨੂੰ? ਤੇ ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਕਾਰਵਾਈ ਇਹ ਚੱਲੇ, ਇਹਦੇ ਤੇ ਕਤਲ ਦਾ ਪਰਚਾ ਪਾਓ ਤਿੰਨ ਸੌ ਸੱਤ।
ਤੁਸੀਂ ਵੀ ਜ਼ਖਮੀ ਹੋਏ ਹੋ?
ਹਾਂਜੀ, ਆ ਮੇਰੇ ਪੈਰ ਤੇ ਵੱਜੀ ਹੈ ਜੀ, ਗੱਡੀ ਚੜਾ।